ਬਾਈ ਵੀ ਆਉਂਦਾ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਵਧਾਈਆਂ ਬਾਈ ਜੀ।
ਲਓ ਜੀ, ਇਹਨੂੰ ਕਹਿੰਦਾ ਜੀ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਸਾਡੇ ਪਿਆਰੇ ਭਤੀਜੇ, ਸਾਡੇ ਜੂਨੀਅਰ ਮੈਂਬਰ ਬੀੜ ਸੁਸਾਇਟੀ ਦੇ ਇਬਾਦਤ ਤੇ ਇਕਾਗਰ, ਇਕਾਗਰ ਤੇ ਈਸ਼ਰਵੀਰ, ਈਸ਼ਰਵੀਰ ਤੇ ਇਕਾਗਰ, ਚਲੋ ਇਹ ਹੋ ਜਾਣਗੇ ਯਾਦ ਆਪਾਂ। ਉਹਨਾਂ ਦਾ ਜਨਮ ਦਿਨ ਆ ਤੇ ਹਰ ਸਾਲ ਇਹ ਆਪਦਾ ਜਨਮ ਦਿਨ ਇਸੇ ਤਰ੍ਹਾਂ ਹੀ ਮਨਾਉਂਦੇ ਆ ਰਹੇ, ਜਿੱਥੋਂ ਤਾਈਂ ਮੈਨੂੰ ਯਾਦ ਆ, ਹੈਨਾ? ਪਹਿਲਾਂ ਵੀ ਮਨਾਇਆ ਸੀ, ਉਦੋਂ ਛੋਟੇ ਸੀ, ਇਹਨਾਂ ਨੂੰ ਯਾਦ ਨਹੀਂ ਹੋਣਾ, ਮਨਾਉਂਦੇ ਆਏ ਆ ਤੇ ਪਿਰਤ ਨੂੰ ਇਹਨਾਂ ਨੇ
ਕਹੀ ਲੈ ਲਓ, ਕਹੀ ਨਾਲ ਕਰ ਆਪਣਾ ਦੇ ਲਓ ਬਾਈ, ਕਹੀ ਨਾਲ ਕਰ ਦੋ।
ਜਾਰੀ ਰੱਖਿਆ ਤੇ ਅੱਜ ਇਹਨਾਂ ਨੇ ਅਨਾਰ ਤੇ ਅਮਰੂਦ ਦੇ ਪੌਦੇ ਲਾ ਕੇ ਆਪਦਾ ਜਿਹੜਾ ਜਨਮ ਦਿਨ ਮਨਾਇਆ। ਨਾਲ ਇਹਨਾਂ ਦੇ ਬਹੁਤ ਸਤਿਕਾਰਯੋਗ ਪੇਰੈਂਟਸ, ਸਾਡੇ ਬੀੜ ਸੁਸਾਇਟੀ ਦੇ ਮੈਂਬਰ ਇਹ ਵੀ ਪਹੁੰਚੇ ਆ, ਬੀੜ ਸੁਸਾਇਟੀ ਦੇ ਮੈਂਬਰ, ਨਾਲ ਸਾਡੇ ਜੇਈ ਸਾਹਿਬ।
ਲੈ, ਤੂੰ ਚਲਾ ਕੇ ਦੇਖ।
ਲਾ ਰਹੇ ਆ।
ਮਾਰ ਨਾ, ਪੈਰ ਤੇ ਨਾ ਮਾਰ।
ਖੁਸ਼ੀ ਦੀ ਗੱਲ ਆ। ਤੇ ਸਾਰਿਆਂ ਨੂੰ ਜਨਮ ਦਿਨ ਦੀ ਸ਼ਾਮ ਕੁਦਰਤ ਦੇ ਨਾਮ ਤਹਿਤ ਜਿਹੜੇ ਪੌਦੇ ਲਾਏ ਜਾਣ, ਖੜੋ, ਖੜੋ, ਉਹਨਾਂ ਨੂੰ ਪਾਲਿਆ ਜਾਵੇ ਤੇ ਆਪਦੇ ਖੁਸ਼ੀਆਂ ਦੇ ਦਿਹਾੜੇ ਮਨਾਏ ਜਾਣ।
ਮਾੜੇ ਹੱਥ ਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਹਰਮਨ ਬਾਈ ਜੀ?
ਬਹੁਤ ਵਧੀਆ ਜੀ। ਬੀੜ ਸੁਸਾਇਟੀ ਵੱਲੋਂ ਹਮੇਸ਼ਾ ਵਾਤਾਵਰਨ ਨਾਲ ਜੁੜੇ ਰਹਿਣ ਲਈ ਯਤਨ ਕੀਤੇ ਜਾਂਦੇ ਹਨ ਤੇ ਅੱਜ ਉਸੇ ਪਿਰਤ ਤਹਿਤ ਅੱਜ ਮੇਰੇ ਬੱਚਿਆਂ ਦੇ ਬਰਥਡੇ, ਜਨਮ ਦਿਨ ਤੇ RamboBrar ਵੱਲੋਂ ਹੀ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕਰਕੇ ਬਹੁਤ ਵਧੀਆ ਅਨਾਰ ਤੇ ਅਮਰੂਦ ਦੇ ਬੂਟੇ ਲਾਏ ਹਨ ਤੇ ਇਹਨਾਂ ਦੀ ਸੰਭਾਲ ਵੀ ਕੀਤੀ ਜਾਊਗੀ ਤੇ ਉਮੀਦ ਆ ਬੱਚਿਆਂ ਦੇ ਨਾਲ ਨਾਲ ਬੂਟਾ ਵੀ ਬਹੁਤ ਵਧੀਆ ਹੱਸਦਾ ਖੇਡਦਾ ਵਧੂਗਾ।
ਹੋਰ ਜਸਪਿੰਦਰ ਬਰਾੜ ਜੀ?
ਬਸ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਜਿਵੇਂ ਆਪਾਂ ਅੱਗੇ ਤੋਂ ਆਪਣੀ ਜਿਹੜੀ ਪਰੰਪਰਾ ਚੱਲਦੀ ਆ ਰਹੀ ਆ, ਜਨਮ ਦਿਨ ਕੁਦਰਤ ਦੇ ਨਾਮ ਕਰਦੇ ਆ ਜੀ।
ਹਾਂਜੀ।
ਤੇ ਅੱਜ ਅਸੀਂ ਈਸ਼ਰਵੀਰ ਤੇ ਇਕਾਗਰ ਜੀ ਦਾ ਵੀਰ ਦਾ ਜਨਮ ਦਿਨ ਮਨਾਇਆ। ਸੋ ਇਸੇ ਤਰ੍ਹਾਂ ਸਭ ਨੂੰ ਮਨਾਉਣੇ ਚਾਹੀਦੇ।
ਧੰਨਵਾਦ ਦੋਸਤੋ, ਇਸੇ ਤਰ੍ਹਾਂ ਜਨਮ ਦਿਨਾਂ ਤੇ ਬੂਟੇ ਲਾਉਂਦੇ ਰਹੋ।
ਇਕਾਗਰ, ਤੁਸੀਂ ਬੋਲੋ ਪੁੱਤ, ਈਸ਼ਰਵੀਰ ਤੁਸੀਂ ਬੋਲੋ। ਅੱਜ ਸਾਡਾ ਜਨਮ ਦਿਨ ਹੈ ਤੇ ਅਸੀਂ ਇਹਨੂੰ ਬੂਟੇ ਲਾ ਕੇ ਮਨਾ ਰਹੇ ਹਾਂ।
ਚਲੋ ਸ਼ਾਬਾਸ਼।
ਹਾਂਜੀ, ਇੱਧਰ ਵੇਖ ਕੇ, ਅੱਜ ਕੀ ਹੈ?
ਅੱਜ ਸਾਡਾ ਜਨਮ ਦਿਨ ਹੈ। ਅੱਜ ਆਪਾਂ ਇਹਨੂੰ ਬੂਟੇ ਲਾ ਕੇ ਮਨਾ ਰਹੇ ਹਾਂ।
ਤੇ ਈਸ਼ਰਵੀਰ ਤੁਸੀਂ ਬੋਲੋ, ਸਾਰਿਆਂ ਨੂੰ ਆਪਣੇ ਜਨਮ ਦਿਨ ਤੇ ਬੂਟੇ ਲਗਾਉਣੇ ਚਾਹੀਦੇ ਹਨ। ਤੁਸੀਂ ਬੋਲੋ ਜੀ।
ਸਾਰਿਆਂ ਨੂੰ ਆਪਣੇ ਜਨਮ ਦਿਨ ਤੇ ਬੂਟੇ ਲਗਾਉਣੇ ਚਾਹੀਦੇ ਹਨ।
ਕੀ ਬਾਤ ਹੈ।
ਹਾਂਜੀ।